ਦਸਮ ਪਾਤਸ਼ਾਹ ਕਹਿ ਕੇ ਗਏ ਨੇ ਨਾ ਕਿ ਚੱਲ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਆ ਜਿਹੜੀਆਂ ਪਿਸਤੌਲੜੀਆਂ ਜੀਆਂ ਦਿਖਾ ਕੇ ਗੁਰੂ ਕੇ ਸਿੱਖੋ ਤੁਸੀਂ ਸਾਨੂੰ ਡਰਾਉਣਾ ਚਾਹੁੰਦੇ ਹੋ ਨਾ, ਇਹਨਾਂ ਨਾਲ ਤਾਂ ਕਦੇ ਜਵਾਕ ਵੀ ਨਹੀਂ ਸੀ ਸਾਡੇ ਖੇਲੇ। ਅਸੀਂ ਹਥਿਆਰ ਚਲਾਉਣੇ ਹੀ ਛੱਡੇ ਨੇ, ਰੱਖੇ ਨਹੀਂ ਹਲੇ, ਛੱਡਤਾ। ਮਾਨ ਸਾਹਿਬ ਦਾ ਸਾਥ ਦੇ ਰਹੇ ਹੈ ਕਿ ਸਰਦਾਰ ਮਾਨ ਰਾਜਨੀਤੀ ਦੇ ਵਿੱਚ ਇੰਡੀਅਨ ਸਟੇਟ ਨੂੰ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਚੈਲੰਜ ਕਰ ਰਹੇ ਨੇ। ਮੈਂ ਇੱਥੋਂ ਇਹ ਐਲਾਨ ਕਰਦਾ ਕਿ ਸਰਦਾਰ ਮਾਨ ਨੂੰ ਮੈਂ ਸਾਰੀ ਗੱਲ ਦੱਸਤੀ, ਸਾਰੀ ਜਥੇਬੰਦੀ ਨੂੰ ਦੱਸਤੀ, ਜੇ ਸੂਈ ਦੇ ਨੱਕੇ ਜਿੰਨਾ ਵੀ ਸਾਡੀਆਂ ਚਾਰ ਪੀੜ੍ਹੀਆਂ 'ਚ ਸਾਡਾ ਪਰਿਵਾਰ ਕਦੇ ਪੰਥ ਦੇ, ਕਦੇ ਪੰਜਾਬ ਦੇ ਸੂਈ ਦੇ ਨੱਕੇ ਜਿੰਨਾ ਵੀ ਭੁਗਤਿਆ ਹੋਵੇ, ਮੈਨੂੰ ਅਕਾਲ ਤਖਤ ਸਾਹਿਬ ਤੇ ਸੱਦ ਲਿਓ, ਜਿਹੜੀ ਮਰਜ਼ੀ ਸਜ਼ਾ ਲਾ ਦਿਓ। ਜੇ ਪੰਥ ਕਹਿ ਦੂਗਾ ਕਿ ਆਹ ਗਦਾਰੀ ਕੀਤੀ ਹੈ, ਸਿਰ ਵਢਾ ਦਾਂਗੇ। ਦੀਪ ਸਿੱਧੂ ਕਹਿ ਕੇ ਗਿਆ ਸੀ ਨਾ ਕਿ ਪੰਥ ਦਾ ਮਿਹਣਾ ਨਾ ਕਦੇ ਲਿਓ। ਸਾਰੀ ਜ਼ਿੰਦਗੀ 12 ਸਾਲ ਦੀ ਉਮਰ ਦੇ ਤੁਰੇ ਫਿਰਦੇ, ਅੱਜ ਯਾਰ ਪੰਥ ਦਾ ਮਿਹਣਾ ਲਵਾਂਗੇ। ਇੱਕ ਆ ਹੋਰ ਚੱਲੀ ਐ, 7-8 ਦਿਨ ਹੋ ਗਏ ਮਾਨ ਸਾਹਿਬ ਦੀ ਵੀ ਪੋਸਟ ਪਾਈ ਹੋਈ ਸੀ ਇੱਕ ਨੇ, ਥੱਲੇ ਕਮੈਂਟ ਕਰਦੇ ਨੇ ਕਿ ਲਓ ਜੀ ਦੋ ਦੱਖੂ ਦਾਣਾ, ਹਨਾ। ਉਹ ਭਰਾਵੋ, ਆਹ ਲੜਾਈ ਨਹੀਂ ਸਾਨੂੰ ਲੜਨੀ ਆਉਂਦੀ। ਜੇ ਕਿਸੇ ਨੇ ਵਹਿਮ ਕੱਢਣਾ, ਕੀ ਆਪਾਂ ਯਾਰ ਪਹਾੜੇ ਦੇ ਟੱਟੂਆਂ ਤੋਂ ਕਰਾਉਣਾ, ਕਦੇ 20 ਲੱਖ ਕਦੇ 30 ਲੱਖ, ਆਪਾਂ ਸਿੱਧਮ ਸਿੱਧਾ ਹੀ ਦੇਖ ਲੈਂਦੇ ਆ। ਦਸਮ ਪਾਤਸ਼ਾਹ ਦੇ ਪੁੱਤਰ ਐ, ਮਤ ਸਮਝਿਓ ਕਿ ਚੂੜੀਆਂ ਪਾਈਆਂ ਹੋਈਆਂ ਨੇ ਕੁਲਵਿੰਦਰ ਸਿੰਘ ਉਹਨਾਂ ਨੇ। ਕੌਮ ਦੇ ਜਰਨੈਲ ਹਲੇ ਜਿਉਂਦੇ ਨੇ, ਪੁੱਛ ਲਿਓ ਆਪਾਂ ਕੌਣ ਹੈ। ਮਾਨ ਸਾਹਿਬ, ਜਦੋਂ ਇਸੜੂ ਕਾਨਫਰੰਸ ਹੋਈ ਸੀ, ਉਸ ਵੇਲੇ ਸਾਡੀਆਂ ਗੱਡੀਆਂ ਪੁਲਿਸ ਨੇ ਘੇਰ ਲੀਆਂ ਸੀ। ਉਹਦੇ ਵਿੱਚ ਸਾਡੇ ਕੋਲ ਲਾਇਸੈਂਸੀ ਅਸਲੇ ਸੀ, ਚਾੜਤੀਆਂ ਦੀਆਂ ਗੋਲੀਆਂ ਚੈਂਬਰ 'ਚ, ਗੱਡੀਆਂ 'ਚ ਅਸਲਾ ਛੱਡ ਕੇ ਨਹੀਂ ਭੱਜੇ, ਹੁਣ ਵੀ ਨਹੀਂ ਭੱਜਦੇ। ਪੰਥ ਨਾਲ ਵਾਅਦਾ ਕਰਦੇ ਆ ਕਿ ਤੁਸੀਂ ਪਿਛਲੇ ਦਿਨੀ ਬਹੁਤ ਗੱਲ ਚੱਲੀ ਕਿ ਭਰਾ ਮਾਰੂ ਜੰਗ ਤੋਂ ਗੁਰੇਜ਼ ਕਰੋ, ਮੈਂ ਗੁਰੇਜ਼ ਕਰਦਾ। ਕੱਲ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਰਿਕਾਰਡਿੰਗਾਂ ਦਿਖਾਤੀਆਂ ਜੀ, ਸਾਰੇ ਜ਼ਿਲ੍ਹੇ ਦੀ ਪੁਲਿਸ ਪਿੰਡ ਰਹੀ। ਕੱਲ 13 ਤਰੀਕ ਨੂੰ 9:05 ਤੇ ਪਿੰਡ ਦੇ 12-13 ਕੈਮਰਿਆਂ 'ਚ ਸਾਰਾ ਕੁਝ ਕੈਦ ਹੋ ਗਿਆ। ਮਾਨ ਸਾਹਿਬ ਨੂੰ ਮੈਂ ਦਿਖਾਤਾ। ਫੇਰ 5-7 ਸਾਲ ਬਾਅਦ ਫਿਰ ਆਏ ਨਾ ਕਿਹੋ ਕਿ ਬੜੇ ਯਾਰ ਦਿਮਾਗ ਸੀਗੇ, ਬੜੀ ਆਹ ਗੱਲ ਸੀ, ਅਸੀਂ ਪਿੱਛੇ ਨਹੀਂ ਹਟਣਾ। ਇਹ ਗੱਲ ਯਾਦ ਰੱਖਿਓ। ਜੇ ਭੁਲੇਖਾ, ਜੇ ਪੰਥ ਲਈ ਲੜੇਂਗੇ ਹੋ, ਕੌਮ ਲਈ ਲੜੇਂਗੇ ਹੋ, ਕੁਲਵਿੰਦਰ ਸਿੰਘ ਨਾ ਆਵੇ ਤਾਂ ਦੱਸ ਦਿਓ। ਜੇ ਮਿਲ ਬੈਠ ਕੇ ਗੱਲ ਕਰਨੀ ਹੋਈ ਉਹ ਵੀ ਕਰ ਲਾਂਗੇ। ਯਾਰ ਅਸੀਂ ਗਿੱਦੜ ਐ, ਕੁਲਵਿੰਦਰ ਸਿੰਘ ਤਲਵਾੜਾ ਬ੍ਰੈਡ ਨਹੀਂ ਹੈਗਾ ਵੀ ਜਿਹਨੂੰ ਕੋਲਡ ਡਰਿੰਕ ਨਾ ਪੁੱਤ ਮੇਰੇ ਉਹ ਖਾ ਜਾਏਂਗੇ, ਉਹ ਆਂਦਰਾਂ ਕੱਢ ਦੂੰਗਾ, ਅੰਦਰੋਂ ਆਂਦਰਾਂ, ਯਾਦ ਰੱਖਿਓ। ਇਸ ਵਾਸਤੇ ਆਪਾਂ ਸਾਰੇ ਇਕੱਠੇ ਹੋਈਏ, ਫਿਰ ਬਾਅਦ ਚ ਰੌਲਾ ਨਾ ਪਾਵੇ ਕੌਮ। ਮੈਂ ਅੱਜ ਸਟੇਜ ਤੋਂ ਓਪਨਲੀ ਦੱਸ ਚੱਲਿਆ, ਸਰਦਾਰ ਮਾਨ ਦੀ ਇਲੈਕਸ਼ਨ ਦੇ ਵਿੱਚ ਮੈਨੂੰ ਉੱਥੇ ਗੈਂਗਸਟਰ ਮਾਰਨ ਆਏ, ਐਸਐਸਪੀ ਮਲੇਰਕੋਟਲੇ ਦੇ ਕਰਕੇ ਉਹਨਾਂ ਨੇ 25 ਬੰਦੇ ਲਾਏ ਉੱਥੇ, ਤਾਂ ਅਸੀਂ ਬਚ ਗਏ। ਯਾਰ ਕੋਈ ਕਸੂਰ ਹੋਵੇ ਦੱਸੋ। ਬੈਠੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਅਕਾਲ ਤਖਤ ਸਾਹਿਬ ਤੇ ਦਰਖਾਸਤ ਦੇ ਦਿਓ। ਸੋਸ਼ਲ ਮੀਡੀਆ ਤੇ ਤਾਂ ਨਹੀਂ ਅਸੀਂ ਲੜ ਸਕਦੇ ਯਾਰ, ਸੋਸ਼ਲ ਮੀਡੀਆ ਸਾਨੂੰ ਤਾਂ ਲਾਈਕ ਕਮੈਂਟ ਜਿਹਾ ਵੀ ਨਹੀਂ ਕਰਨਾ ਆਉਂਦਾ। ਊਂ ਆ ਜਿਓ ਕਿਸੇ ਨੂੰ ਵਹਿਮ ਹੋਇਆ। ਲੜਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਆਪਾਂ ਨੂੰ ਇਹੀ ਨਹੀਂ ਪਤਾ ਲੜਾਈ ਕਿਹਦੇ ਨਾਲ ਹੈ। ਉਹ ਲੜਾਈ ਤਾਂ ਪਤੰਦਰੋ ਇੰਡੀਅਨ ਸਟੇਟ ਨਾਲ ਹੈ। ਆਪਾਂ ਕਿਉਂ ਭਰਾ ਮਾਰੂ ਜੰਗਾਂ 'ਚ ਪੈਨੇ ਆ? ਇਹ ਤੋਂ ਗੁਰੇਜ਼ ਕਰਾਓ ਮਾਨ ਸਾਹਿਬ। ਮੈਂ ਤੁਹਾਨੂੰ ਅੱਜ ਇਹ ਗੱਲ ਕਹਿਣ ਆਇਆ, ਫੇਰ ਨਾ ਕਹੀ ਜਾਇਓ ਕਿ ਹਾਜ਼ਰ ਜਵਾਬ ਬਹੁਤ ਸੀ ਜੀ, ਉਹਨਾਂ ਦਾ ਦਿਮਾਗ ਫਲਾਣੇ ਦਾ ਬਹੁਤ ਸੀ। ਮੈਂ ਨਾਉ ਇਸ ਕਰਕੇ ਨਹੀਂ ਲੈ ਰਿਹਾ ਕਿ ਉਰੇ ਬੰਦੇ ਹੈ ਨਹੀਂ। ਦੀਪ ਸਿੱਧੂ ਦੀ ਜਿਹੜੀ ਸੋਚ ਸੀ, ਵਾਰਸ ਪੰਜਾਬ ਦੀ ਜਥੇਬੰਦੀ ਉਹ ਤੋਂ ਭਟਕ ਗਈ। ਦੀਪ ਸਿੱਧੂ ਦਾ ਪਰਿਵਾਰ ਉਹਦੀ ਜਿਹੜੀ ਸੋਚ ਸੀ ਉਹ ਤੋਂ ਭਟਕ ਗਿਆ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਦੀਪ ਤੁਰਿਆ ਸੀ ਰਾਜਨੀਤਿਕ ਤੌਰ ਤੇ। ਉਹਨੇ ਕਿਹਾ ਸੀ ਕਿ ਬਾਬਾ ਜੀ ਮਰਦੇ ਦਮ ਤੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ। ਨਿਭਾ ਰਹੇ ਆ ਨਾ? ਕਦੇ ਹੋਰ ਦੇਖਿਆ ਕਿਤੇ? ਕਦੇ ਪੰਥ ਦੀ ਲੜਾਈ ਹੋਵੇ, ਮਾਨ ਸਾਹਿਬ ਬੈਠੇ ਨੇ, ਕਦੇ ਟਿਕਟ ਮੰਗੀ ਹੋਵੇ ਯਾਰ, ਕਦੇ ਕੋਈ ਅਹੁਦਾ ਮੰਗਿਆ ਹੋਵੇ, ਕੋਈ ਇੱਕ ਫੋਨ ਕਰ ਦੇਣ। ਬਲੇਰ ਸਾਹਿਬ ਬੈਠੇ ਨੇ, ਇਹਨਾਂ ਨੇ ਫੋਨ ਕਰਿਆ, ਹਾਲਾਂਕਿ ਮੇਰੀ ਸਿਹਤ ਠੀਕ ਨਹੀਂ ਸੀ, ਮੈਨੂੰ ਪੁਲਿਸ ਨੇ ਕਿਹਾ ਸੀ ਕਿ ਜ਼ਿਲ੍ਹੇ ਤੋਂ ਬਾਹਰ ਨਹੀਂ ਜਾਣਾ। ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਤੈਂ ਆਉਣਾ, ਬਲੇਰ ਸਾਹਿਬ ਨੇ ਕਿਹਾ, ਹਰਮਨ ਉਹਨਾਂ ਨੇ ਕਿਹਾ, ਅਸੀਂ ਆਏ। ਨਹੀਂ ਤਾਂ ਇਹ ਸਮਝਣਾ ਸੀ ਕਿ ਖਨੀ ਡਰ ਗਏ। ਡਰ ਡੁਰ ਨਹੀਂ ਹੈਗਾ, ਸੰਤ ਜਰਨੈਲ ਸਿੰਘ ਉਹਨਾਂ ਦੀ ਗੋਦੀ 'ਚ ਬੈਠੇ ਐ। ਕਦੇ ਇੰਡੀਅਨ ਸਟੇਟ ਦੀਆਂ ਲੇਲੜੀਆਂ ਨਹੀਂ ਕੱਢੀਆਂ, ਕਦੇ ਇੰਡੀਅਨ ਸਟੇਟ ਦੇ ਜਾ ਕੇ ਮਿੰਨਤਾਂ ਨਹੀਂ ਕੀਤੀਆਂ। ਦਸਮ ਪਾਤਸ਼ਾਹ ਦੇ ਪੁੱਤਰ ਐ, ਐਂ ਵੀ ਨਾ ਸਮਝ ਲਿਓ ਕਿ ਲਾਇਸੈਂਸ ਹੈ ਨਹੀਂ, ਫੇਰ ਗਰੇ ਲਾ ਦਾਂਗੇ ਜੇ ਪੰਥ ਨੂੰ ਲੋੜ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।